ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆਏ ਸੀ ਆਪਣੇ ਟੋਇਟਾ ਏਜੰਸੀ 'ਚ ਜੈਤੋਵਾਲ, ਤੇ ਗੱਡੀ ਦੇਖਦੇ ਸੀ ਆਪਾਂ, ਸਵਿਫਟ ਚੇਂਜ ਕਰਨੀ ਹੈ ਤੇ ਦੇਖਣੀ ਹੈ ਵਾਈਟ 'ਚ TAISOR। ਤੇ ਪਹਿਲਾਂ ਗਲਾਂਜਾ ਤੇ ਸੀਗੀ ਸਕੀਮ, ਪਰ ਇਹ ਬਦਲਤੀ ਫਿਰ, ਕਹਿੰਦੇ ਨਵੀਂ ਆਈ ਹੈ ਤੇ ਵਿੱਚੋਂ ਦੇਖਣ ਨੂੰ ਸੋਹਣੀ ਲੱਗੀ। ਹਜੇ ਗੱਲਬਾਤ ਚੱਲਦੀ ਹੈ, ਦੇਖਦੇ ਹਾਂ ਜੇ ਗੱਲ ਬਣ ਗਈ ਤਾਂ ਲੈ ਲਾਂਗੇ ਇਹਨੂੰ। ਟੌਪ ਮਾਡਲ ਆ ਇਹ ਤੇ ਵਿੱਚੋਂ ਇੰਟੀਰੀਅਰ ਵਧੀਆ ਵਾ ਪੂਰਾ ਵੈਸੇ। ਨਾਲ ਮੇਰੇ ਆਏ ਸੀ ਅਰਮਨ ਤੇ ਗੁਰਨੀਤ। ਓਏ ਆ ਜਾ, ਦੱਸ ਹੁਣ ਕਿਵੇਂ ਆ ਗੱਡੀ, ਸੈੱਟ ਲੈ ਦੇ ਗਲਾਂਜਾ ਲਈ ਹੈ? ਹੈ ਗਲਾਂਜਾ ਲਈਏ ਕਿ ਆਹ ਲਈਏ? ਕਿਵੇਂ ਗੁਰਨੀਤ, ਤੈਨੂੰ ਕਿਵੇਂ ਲੱਗਦੀ ਹੈ? ਉਹ ਤੇ ਖੜੀਆਂ ਬਾਹਰ ਦੇਖ, ਦੋਨੇ ਹੀ ਆ ਤੇ ਆ ਦੋਨੇ ਖੜੀਆਂ ਇਕੱਠੀਆਂ ਹੀ। ਇੱਧਰ TAISOR ਆ ਤੇ ਉਧਰ ਗਲਾਂਜਾ। ਤੇ ਆਪਾਂ ਦੇਖਣੀ ਆ ਪਰ ਵਾਈਟ ਕਲਰ 'ਚ। ਕਿਹੜੀ ਠੀਕ ਲੱਗਦੀ ਆ? ਦੋਨੇ ਲੈ ਲਈਏ ਫਿਰ। ਹਾਂ, ਪਰ ਆਹ ਕਲਰ ਦਾ ਬਹੁਤ ਉੱਠਦਾ ਇਹਦਾ, ਕਿ ਇਹੀ ਲੈ ਲਈਏ? ਨਹੀਂ, ਵਧੀਆ ਨਹੀਂ?
ਕਲਰ ਵਾਈਟ ਜਾਂ ਬਲੈਕ ਆ।
ਹਾਂ।
ਇੱਥੇ ਤਾਂ ਹੈ ਨਹੀਂ ਗਾ ਉਹ ਚਾਰਜਰ ਵਾਲਾ।
ਕੀ? ਉਹ ਤੇ ਚਾਰਜਰ ਇਹ ਤੇ ਸਿੱਧਾ ਹੀ ਲੱਗਦਾ, ਇੱਥੇ ਮੋਬਾਈਲ ਰੱਖ ਕੇ ਇੱਥੇ ਸਿੱਧੇ ਰੱਖਣਾ।
ਵਾਇਰਲੈਸ।
ਆਹ ਤੇ ਲੱਗਿਆ ਹੋਇਆ ਇੱਧਰ ਵੀ ਉੱਧਰ ਵੀ।
ਅੱਛਾ, ਇੱਥੇ। ਅੱਛਾ, ਇੱਥੇ ਚਾਰਜ ਕਰ।
ਹਾਂ, ਸਿੱਧਾ ਹੀ ਆ, ਵਾਇਰਲੈਸ।
ਹੂੰ। ਵਧੀਆ।
ਉਹ ਸਾਹਮਣੇ ਉੱਪਰ ਵੀ ਦਿੱਤੇ ਦੋ ਪਲੱਗ, ਉਹਦੇ USB ਸਿੱਧੀ ਲੱਗ ਜਾਣੀ ਹੈ, ਇਹ ਤੇ ਸਿੱਧੀ ਲੱਗ ਜਾਣੀ ਹੈ। ਇੱਧਰ ਬੈਕ ਸਾਈਡ ਤੇ ਵੀ ਦੇਖ, ਮਗਰ ਵੀ ਲੱਗਿਆ, ਥੱਲੇ ਲੱਗਿਆ, ਮਗਰ ਦੀ ਬਹਿ ਕੇ
ਹਾਂ, ਇੱਥੇ ਵੀ ਆ।
ਦੋ ਲੱਗਿਆ ਥੱਲੇ।
ਹੂੰ। ਵਧੀਆ।
ਸਹੀ ਆ।
ਹੂੰ, ਮੈਂ ਰੱਖਣ ਨੂੰ ਬਣੀ ਸੀਗੀ।
ਦੇਖ ਲਿਆ ਗੱਡੀਆਂ ਕਿਵੇਂ ਖੜੀਆਂ ਹੁੰਦੀਆਂ ਏਜੰਸੀ 'ਚ ਹੁਣ।
ਹੂੰ।
ਠੀਕ ਆ।
ਹਾਂ।
ਚੱਲ ਦੇਖਦੇ ਆ ਫਿਰ ਕਿੰਨੇ ਕੁ ਪੈਸੇ ਇਕੱਠੇ ਹੁੰਦੇ ਆ ਹੁਣ। ਪੈਸੇ ਵੀ ਇਕੱਠੇ ਕਰਨੇ ਆ, ਕਾਹੀਂ ਦੇ ਦੇਣਗੇ ਆਪਾਂ ਨੂੰ।
ਦੂਜੀ ਗੱਡੀ ਵੇਚ।
ਕਿਹੜੀ?
ਪਾਪਾ ਜੀ।
ਚੱਲਦੀ ਤਾਂ ਵਧੀਆ ਉਹ।
ਫੇਰ ਆ ਲੈਣੀ।
ਲਾਈਏ ਜਿਵੇਂ ਆਪਾਂ।
ਮੈਂ ਤੁਹਾਨੂੰ ਆਪਦੇ ਹਿਸਾਬ ਨਾਲ ਚਲਾਓ, ਆਟੋ ਆਪਦੇ ਹਿਸਾਬ ਨਾਲ ਚਲਾਓ।
ਇਹ ਆਪਣੇ ਟੌਪ ਹੀ ਹੈ ਇਹ ਨਾ, ਸੇਮ ਉਹੀ ਜਿਹੜੇ ਲੈਣੀ ਉਹੀ ਹੈ।
ਜਿਹੜੀ ਆਪਾਂ ਲੈਣੀ ਉਹੀ ਆ, ਉਹੀ ਆ। ਰੰਗ ਵੀ ਉਹ।
ਇਹ ਡਬਲ ਸ਼ੇਡ ਆ ਇਹ ਜਾਣੀ।
ਇਹ ਬਸ ਛੱਤ ਬਲੈਕ ਵਾਲੀ ਆ।
ਇਹ ਮਹਿੰਗੀ ਆ ਉਹਦੇ ਨਾਲੋਂ।
ਇਹ ਮਹਿੰਗੀ ਆ। 14 26।
ਇਹ ਫਿਰ ਗੱਡੀਆਂ ਸਸਤੀਆਂ ਵੇਚ ਦਿੰਦੇ ਆ ਬਾਅਦ ਚ, ਕੀ ਕਰਦੇ ਇਹਨਾਂ ਨੂੰ?
ਵੇਚਦੇ ਨਹੀਂ ਵੀਰੇ।
ਨਹੀਂ, ਤੁਹਾਡਾ ਉਹ ਹੋਊਗਾ ਜਿਹੜਾ ਬੰਦਾ ਜਾਣਕਾਰ ਵੀ ਯਾਰ ਦੇ ਦਿਓ ਸਾਨੂੰ ਇਹ।
ਵੇਚਦੇ ਨਹੀਂ ਗੇ।
ਫਿਰ ਕੀ ਕਰਦੇ ਆ?
ਚਲਾਈ ਜਾਂਦੇ ਆ। ਹੁਣ ਜਿਹੜੀ ਆ ਸਾਡੀ ਅਲਾਂਜਾ ਪਹਿਲਾਂ ਆਈ ਸੀ, ਉਹ ਚੱਲ ਗਈ 50,000 ਪਲੱਸ,
ਓਕੇ।
ਤੇ ਹਾਈਲਾਈਟਰ ਵੀ 33 34,000 ਚੱਲ ਗਈ। ਕਿਉਂਕਿ ਜੇ ਉਹਨਾਂ ਦੀ ਵੇਚਾਂਗੇ, ਨਵੀਂ ਫੇਰ ਪਾਣੀ ਪੈਣੀ ਆ।
ਨਹੀਂ, ਇਹ ਸਾਰੀਆਂ ਦਾ ਡੈਮੋ ਦੇਣਾ ਪੈਂਦਾ ਗੱਡੀਆਂ ਦਾ, ਕੀ ਕਰਦੇ ਆ ਇਹ?
ਜਿਹੜਾ ਵੀ ਮਾਡਲ ਸਾਡੇ ਕੋਲ ਆਉਂਦਾ, ਉਹਦਾ ਡੈਮੋ ਦੇਣਾ ਪੈਂਦਾ।
ਸਾਰੀਆਂ ਦੇ
ਹਾਂ, ਕਸਟਮਰ ਕਿਸੇ ਵੀ ਟੈਸਟ ਮੰਗ ਇੱਧਰ ਨਹੀਂ ਜਾਣਾ, ਉੱਪਰ ਵੀ ਜਾਣਾ।
ਜਿਵੇਂ ਆਪਣੇ ਇਨੋਵਾ ਆ ਗਈ ਜਾਂ ਕੋਈ ਵੀ ਆ ਗਈ, ਆਹੋ, ਕੀ ਪਤਾ ਕਿਹਦੀ ਡਿਮਾਂਡ ਆ ਕਸਟਮਰ ਦੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਫੋਰਚੂਨਰ ਦੀ ਵੀ ਦਿੰਦੇ ਆ, ਪਿੱਕੇ ਦੀ ਵੀ ਦਿੰਦੇ ਆ, ਸਾਰੇ ਟੈਸਟ ਹੁੰਦੇ।
ਇਹਦੇ ਮੀਟਰ ਜੇ ਤੇ ਬਾਹਲਾ ਪ੍ਰਭਾਵ ਪਾਇਆ ਹੋਇਆ ਨਾ ਸਾਰਾ ਕੁਝ ਆਇਆ।
ਹੂੰ।
ਚਲੋ ਬਾਕੀ ਲੱਗ ਜੂ, ਸਾਡੀ ਪਹਿਲੀ ਗੱਡੀ ਆ ਟੋਇਟਾ ਦੀ, ਕਿਵੇਂ ਚੱਲਦੀ ਆ।
ਇਹਦੇ ਵਿੱਚ ਕੀ ਆਊਗਾ?
ਇਹਦਾ ਕੀ ਕੀ ਫਾਇਦਾ ਆਪਾਂ ਨੂੰ?
ਇਸ 'ਚ ਮੀਟਰ ਵਾਲੀ ਇਨਫੋਰਮੇਸ਼ਨ ਤਾਂ ਹੋਈ, ਮੀਟਰ 'ਚ ਵਾਰੀ ਵਾਰੀ ਵਿੱਚ ਝਾਕਣ ਦੀ ਲੋੜ ਹੈ।
ਇਹ ਆਪਾਂ ਚੇਂਜ ਉਹ 'ਚ ਸਿਲੈਕਟ ਵੀ ਕਰ ਸਕਦੇ ਕੀ ਦੇਖਣਾ ਚਾਹੀਦਾ।
ਉਹ ਜਿਹੜਾ HUD ਲਿਖਿਆ ਨਾ, ਉਹਨੂੰ ਇੱਕ ਵਾਰੀ ਨੱਪੋਗੇ, ਫੰਕਸ਼ਨ ਚੇਂਜ ਹੋ ਜੂ।
ਹਾਂ, ਓਕੇ, ਵੀ ਕੀ ਆਪਾਂ ਨੂੰ ਦਿਖਣਾ ਚਾਹੀਦਾ।
ਹਾਂ, ਤਿੰਨ ਤਰ੍ਹਾਂ ਦੀਆਂ ਇਨਫੋਰਮੇਸ਼ਨ ਆਊਗੀ, ਤਿੰਨ ਆਪਸ਼ਨ ਆਉਣ 'ਚ।
ਇਹ ਬੈਟਰੀ ਗੱਡੀ ਦੀ ਦੱਸ ਰਿਹਾ ਇਹ?
ਹਾਂਜੀ, ਇਹਦੇ ਚ ਮਾਈਲਡ ਹਾਈਬ੍ਰਿਡ ਆ ਨਾ, ਮਾਈਲਡ ਹਾਈਬ੍ਰਿਡ ਆ ਜਾਂਦੀ ਹੈ।
ਹਾਂਜੀ। ਨਹੀਂ, ਇਹ ਕੰਮ ਕਰਦੀ ਬੈਟਰੀ ਨਾਲ ਅੱਧਾ?
ਹਾਂ ਹਾਂ, ਜਦੋਂ ਪਿਕਅਪ ਲੈਣੀ ਉਦੋਂ ਕਰਦੀ ਹੈ। ਉਵੇਂ ਗੱਡੀ
ਤੇ ਜੇ ਬੈਟਰੀ ਡਾਊਨ ਹੋ ਜੇ ਮਤਲਬ ਫੇਰ?
ਆਹ ਨਾਲ ਹੀ ਚਾਰਜ ਹੋ ਜਾਂਦੀ।
ਨਹੀਂ, ਮਤਲਬ ਜਦੋਂ ਪੁਰਾਣੀ ਹੋ ਜਾਂਦੀ ਬੈਟਰੀ ਆਪਾਂ ਜਿਵੇਂ ਕਹਿੰਦੇ,
ਨਾ ਨਾ, ਕੁਛ ਨਹੀਂ ਹੁੰਦਾ ਉਹਨਾਂ ਨੂੰ, ਉਹ ਛੋਟੀ ਬੈਟਰੀ ਹੁੰਦੀ ਹੈ।
ਜਿਵੇਂ ਸਲੋ ਚੱਲਦੀ ਉਦੋਂ ਕੰਮ ਕਰਦੀ ਕਿ ਜਦੋਂ ਪਾਵਰ ਲੈ ਆਪਾਂ ਦਬਾਲਦੇ ਆ, ਦਬਾ ਲੈਣੀ ਆ ਆਪਾਂ, ਬੈਕਅਪ ਲੈਂਦੇ ਆ।
ਜਦੋਂ ਪਾਵਰ ਲੈਣੀ ਹੈ, ਜਦੋਂ ਵਧਾਉਣੀ ਹੈ, ਹਾਂ, ਉਦੋਂ ਉਦੋਂ ਇਹਦੇ ਨਾਲ ਕੰਮ ਕਰਨਾ, ਬੈਟਰੀ ਨਹੀਂ ਤਾਂ
ਤੇ 3D ਕੈਮਰੇ ਇੱਥੇ ਵੀ ਚੱਲ ਪੈਂਦੇ ਕਿ ਚੱਲਦੇ ਨਹੀਂ ਆ?
ਚੱਲ।
ਚੱਲਦੀ।
ਇਹਨਾਂ ਦੇ ਥੱਲੇ ਦਾ ਨਾ ਕੋਈ ਸੈਂਸਰ ਸੂਸਰ ਜਾਂ ਕੋਈ ਪ੍ਰੋਬਲਮ ਵਾਲਾ, ਜਿਵੇਂ ਪਾਣੀ ਮੀਂਹ 'ਚ ਕਈ ਗੱਡੀਆਂ ਨੂੰ ਪ੍ਰੋਬਲਮ ਆਉਂਦੀ ਆ, ਹੋਂਡਾ ਵਾਲਿਆਂ ਨੂੰ ਬੰਦ ਹੋ ਜਾਂਦੀ ਹੈ ਮੁੜ ਕੇ, ਨਾ ਸੈਂਸਰ ਨੂੰ ਪਾਣੀ ਲੱਗ ਗਿਆ।
ਨਾ ਨਾ, ਨਹੀਂ ਨਹੀਂ, ਉਹ ਪੁਰਾਣੀ ਮੁਸ਼ਕਿਲ।
ਇਹ ਹੁਣ ਇੰਜਣ ਕਾਹਦਾ, ਮਰੂਤੀ ਦਾ ਇਹ ਚ ਕਾਹਦਾ ਵਾ ਸਹੀ ਤੌਰ ਤੇ?
ਜੁਆਇੰਟ
ਕਿਉਂਕਿ ਅਸੀਂ ਤਾਂ ਲੈਣ ਲੱਗਿਆ ਵੀ ਟੋਇਟਾ ਦਾ ਇੰਜਣ ਕਰਕੇ, ਵੀ ਇਹ ਜੇ ਟੋਇਟਾ ਦਾ ਇੰਜਣ ਹੀ ਨਾ ਹੋਵੇ, ਲੋਗੋ ਹੀ ਹੋਵੇ ਇਕੱਲਾ।
ਜੁਆਇੰਟ ਜੁਆਇੰਟ ਹੁੰਦਾ ਸਾਰੇ ਇਹਨਾਂ ਦਾ, ਕਿਉਂਕਿ ਇਹ ਵਰਲਡ ਵਾਈਡ ਅਲਾਈਅੰਸ ਕੰਪਨੀ ਹੈ। ਬਾਕੀ ਜਿਹੜਾ ਇਹਦਾ R&D centre ਆ, ਸਾਰੀ ਟੈਸਟਿੰਗ ਟੋਇਟਾ 'ਚ ਹੁੰਦੀ ਹੈ।
ਠੀਕ।
ਜਿਹੜੇ ਪਲੱਗ ਪਲੁੱਗ ਆ, ਇੰਜੈਕਟਰ ਆ, ਸਾਰੇ ਟੋਇਟਾ ਦੇ ਹੁੰਦੇ ਆ, ਤਾਂ ਹੀ ਇਹਦਾ ਮਾਈਲੇਜ ਮੂਲੇਜ ਵਧੀਆ ਹੁੰਦੀ ਹੈ। ਹਾਈਬ੍ਰਿਡ ਸਿਸਟਮ ਸਾਰਾ ਟੋਇਟਾ ਦਾ ਹੁੰਦਾ।
ਇੰਜਣ ਕੋਈ ਪੁੱਛਣਗੇ ਆਪਾਂ ਨੂੰ?
ਬਸ ਕਿਲੋਮੀਟਰ ਹੀ ਦੱਸਣੇ, 1431, 1431।
ਬਸ ਤੁਹਾਡੇ ਇੱਕ ਆਹ ਲੱਗ ਜਾਂਦਾ ਇੱਥੇ, ਆਹ ਕਾਰਡ ਜਿਹੇ ਲੱਗਦੇ ਆ ਨਾ।